ਹਾਂਜੀ, ਬਹੁਤ ਪਿਆਰੇ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਹਾਂਜੀ, ਬਹੁਤ ਸਾਰੀਆਂ ਕਿਤਾਬਾਂ ਤੁਹਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦਿੰਦੀਆਂ। ਉਹਨਾਂ ਕਿਤਾਬਾਂ ਵਿੱਚੋਂ ਕੁਝ ਕੁ ਸਵੈ ਜੀਵਨੀਆਂ, ਜਿਵੇਂ ਕਿ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦਿੱਤੀ, ਜਿਨ੍ਹਾਂ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਦੀ ਸਵੈ ਜੀਵਨੀ ਆ ਅਤੇ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ। ਜਿਹੜੇ ਸਾਹਿਬ ਸਿੰਘ ਜੀ ਦੀ ਸਵੈ ਜੀਵਨੀ ਆ, ਇਹ ਸਾਨੂੰ ਬਾਰ੍ਹਵੀਂ ਜਮਾਤ ਵਿੱਚ ਲੱਗੀ ਸੀ। ਬਹੁਤ ਕਮਾਲ ਦੀ ਸਵੈ ਜੀਵਨੀ, ਜਿਹਦੇ ਵਿੱਚ ਉਹਨਾਂ ਨੇ ਆਪਣਾ ਸੰਘਰਸ਼ ਦੱਸਿਆ ਹੋਇਆ ਕਿ ਕਿਵੇਂ ਉਹਨਾਂ ਨੂੰ ਕਈ ਕਈ ਮੀਲ ਪੈਦਲ ਜਿਹੜਾ ਹੈ ਸਫ਼ਰ ਤੈਅ ਕਰਨਾ ਪਿਆ, ਪਰ ਉਹਨਾਂ ਨੇ ਆਪਣੀ ਪੜ੍ਹਾਈ ਜਾਰੀ ਰੱਖੀ। ਇਸੇ ਤਰੀਕੇ ਨਾਲ ਆਪਣੇ ਦੇਸ਼ ਦੇ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ, ਉਹਨਾਂ ਦੀ ਸਵੈ ਜੀਵਨੀ ਹੈ ਜਿਹੜੀ ਹੁਣ ਤਾਂ ਪੰਜਾਬੀ ਵਿੱਚ ਵੀ ਅਨੁਵਾਦ ਮਿਲ ਜਾਂਦੀ ਅਗਨ ਪੰਖ। ਇਹੋ ਜਿਹੀਆਂ ਸਵੈ ਜੀਵਨੀਆਂ ਤੁਹਾਡੀ ਜ਼ਿੰਦਗੀ ਨੂੰ ਇੱਕ ਨਵੀਂ ਸੇਧ ਦਿੰਦੀਆਂ। ਮਨੁੱਖ ਜਦੋਂ ਗਰੀਬੀ ਵਿੱਚ ਹੁੰਦਾ ਜਾਂ ਜਦੋਂ ਉਹਦੇ ਕੋਲ ਕੋਈ ਸਾਧਨ ਨਹੀਂ ਹੁੰਦਾ, ਉਸ ਵੇਲੇ ਅਜਿਹੀਆਂ ਚੀਜ਼ਾਂ ਉਹਨੂੰ ਪ੍ਰੇਰਨਾ ਦਿੰਦੀਆਂ, ਉਹਦਾ ਹੌਸਲਾ ਨਹੀਂ ਡਿੱਗਣ ਦਿੰਦੀਆਂ। ਕਈ ਵਾਰ ਮਨ ਵਿੱਚ ਸੋਚਿਆ ਕਿ ਅਜਿਹੀਆਂ ਗੱਲਾਂ ਕਿਤੇ ਲਿਖਾਂ ਜਾਂ ਬੋਲਾਂ ਜਾਂ ਸੁਣਾਵਾਂ, ਪਰ ਫਿਰ ਦੁਚਿੱਤੀ ਵਿੱਚ ਮਨ ਆ ਜਾਂਦਾ ਕਿ ਅਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਜਾਂ ਨਹੀਂ। ਪਰ ਅਜਿਹੀਆਂ ਸਵੈ ਜੀਵਨੀਆਂ ਦੇਖਣ ਤੋਂ ਬਾਅਦ, ਵਾਚਣ ਤੋਂ ਬਾਅਦ ਮੈਨੂੰ ਲੱਗਿਆ ਕਿ ਜੇਕਰ ਤੁਹਾਡੀ ਕਹੀ ਹੋਈ ਗੱਲ ਕਿਸੇ ਨੂੰ ਪ੍ਰੇਰਨਾ ਦਿੰਦੀ ਆ, ਕਿਸੇ ਇਨਸਾਨ ਨੂੰ ਉਤਸ਼ਾਹ ਦਿੰਦੀ ਆ, ਤਾਂ ਉਸ ਗੱਲ ਕਰਨ ਦੇ ਵਿੱਚ ਕੋਈ ਹਰਜ ਨਹੀਂ। ਤਾਂ ਮੈਂ ਅੱਜ ਦੀ ਕਹਾਣੀ ਸ਼ੁਰੂ ਕਰਨ ਜਾ ਰਿਹਾ।
ਮੈਨੂੰ ਬਚਪਨ ਤੋਂ ਹੀ ਆਪਣੀ ਜ਼ਿੰਦਗੀ ਨੂੰ ਗੁਜ਼ਰ ਬਸਰ ਕਰਨ ਦੇ ਲਈ ਬਹੁਤ ਸਾਰੇ ਕੰਮ ਕਰਨੇ ਪਏ, ਅਨੇਕਾਂ ਕੰਮ, ਇੱਕ ਕੰਮ ਨਹੀਂ ਅਨੇਕਾਂ ਕੰਮ। ਤਾਂ ਜਦੋਂ ਮੈਂ ਦਸਵੀਂ ਜਮਾਤ ਦੇ ਵਿੱਚ ਹੋਇਆ ਤਾਂ ਮੈਨੂੰ ਟਰੱਕ ਦੇ ਉੱਪਰ ਜਾਣਾ ਪਿਆ। ਉਹਨਾਂ ਵੇਲਿਆਂ ਦੇ ਵਿੱਚ ਬਾਈ ਤੇਰਾਂ ਟਰੱਕ ਹੁੰਦੇ ਸੀ, ਦਸ ਚੱਕੀ ਵੀ ਉਹਨੂੰ ਕਹਿੰਦੇ ਸੀ ਉਹਦੇ, ਕਿਉਂਕਿ ਉਹਦੇ ਦਸ ਟਾਇਰ ਹੁੰਦੇ ਸੀ। ਬਾਈ ਤੇਰਾਂ ਗੱਡੀਆਂ ਹੁੰਦੀਆਂ ਸੀ ਟਾਟਾ ਵਾਲਿਆਂ ਦੀਆਂ। ਉਸ ਤੋਂ ਬਾਅਦ ਇਹਨਾਂ ਨੇ ਇੱਕ ਨਵਾਂ ਮਾਡਲ ਲਿਆਂਦਾ ਪੱਚੀ ਪੰਦਰਾਂ, ਇਹ ਦੋਨੋਂ ਟਰੱਕ ਹੁੰਦੇ ਸੀ। ਤਾਂ ਪਹਿਲੀ ਵਾਰ ਮੈਂ ਰਾਜਸਥਾਨ ਤੇ ਗੁਜਰਾਤ ਵਰਗੇ ਸੂਬਿਆਂ ਦੇ ਵਿੱਚ ਗਿਆ। ਰਾਜਸਥਾਨ ਕਿੱਡਾ ਕੁ ਵੱਡਾ ਏ, ਇਸ ਗੱਲ ਦਾ ਅਹਿਸਾਸ ਮੈਨੂੰ ਉਦੋਂ ਹੋਇਆ। ਪਹਿਲੀ ਰਾਤ ਵੀ ਰਾਜਸਥਾਨ ਵਿੱਚ, ਦੂਜੀ ਰਾਤ ਵੀ ਰਾਜਸਥਾਨ, ਤੀਜੀ ਰਾਤ ਵੀ ਰਾਜਸਥਾਨ, ਚੌਥੀ ਰਾਤ ਨੂੰ ਕਿਤੇ ਜਾ ਕੇ ਅਸੀਂ ਗੁਜਰਾਤ ਦੇ ਵਿੱਚ ਅੱਪੜੇ ਪਹੁੰਚੇ। ਤਾਂ ਜਦੋਂ ਪਹਿਲੀ ਵਾਰ ਮੈਂ ਗਿਆ, ਮੈਨੂੰ ਕੁਝ ਨਹੀਂ ਸੀ ਪਤਾ ਵੀ ਇਹ ਜ਼ਿੰਦਗੀ ਕਿਵੇਂ ਆ। ਟਰੱਕ ਦੇ ਉੱਪਰ ਜ਼ਿੰਦਗੀ ਚੱਲਦੀ ਜਾਂਦੀ ਆ, ਤੁਹਾਡੇ ਕੋਲੇ ਸੁਣਨ ਦੇ ਲਈ ਸਿਰਫ ਗਾਣੇ ਹੁੰਦੇ ਆ। ਉਹਨਾਂ ਵੇਲਿਆਂ ਦੇ ਵਿੱਚ ਡੈਕ ਹੁੰਦਾ ਸੀਗਾ ਅਤੇ ਕੈਸਟਾਂ ਹੁੰਦੀਆਂ ਸੀ ਵੱਖ ਵੱਖ ਕਲਾਕਾਰਾਂ ਦੀਆਂ, ਕੁਲਦੀਪ ਮਾਣਕ, ਮੁਹੰਮਦ ਸਦੀਕ, ਅਮਰ ਸਿੰਘ ਚਮਕੀਲਾ। ਅਤੇ ਤੁਸੀਂ ਇੰਨੇ ਕੁ ਇਕਾਗਰ ਹੋ ਜਾਂਦੇ ਆ ਟਰੱਕ ਦੇ ਉੱਪਰ ਬੈਠਿਆਂ ਹੋਇਆਂ। ਹਾਲਾਂਕਿ ਮੈਂ ਕਿਤਾਬਾਂ ਆਪਦੀਆਂ ਨਾਲ ਲੈ ਕੇ ਗਿਆ ਸੀ, ਜਦੋਂ ਕਦੀ ਮੈਨੂੰ ਸਮਾਂ ਮਿਲਦਾ ਮੈਂ ਆਪਦੀ ਪੜ੍ਹਾਈ ਕਰਦਾ ਅਤੇ ਬੈਠਾ ਰਹਿੰਦਾ ਸੀਟ ਦੇ ਉੱਪਰ। ਅਤੇ ਅਸੀਂ ਆਪਦਾ ਮਾਲ ਸੀ ਜਿਹੜਾ ਉੱਥੇ ਕਾਂਡਲਾ ਬੰਦਰਗਾਹ ਹੈ ਗੁਜਰਾਤ ਦੇ ਵਿੱਚ, ਜਿਹੜੀ ਮੇਨ ਆ। ਗੁਜਰਾਤ ਦੇ ਬਹੁਤ ਵੱਡੇ ਵੱਡੇ ਸ਼ਹਿਰ ਆ, ਰਾਜਕੋਟ ਆ, ਜਾਮਨਗਰ ਆ, ਭਾਵਨਗਰ ਆ। ਸੋ ਇੱਧਰੋਂ ਜ਼ਿਆਦਾਤਰ ਸਾਡੇ ਜਿਵੇਂ ਚੌਲ ਵਗੈਰਾ ਜਾਂਦੇ ਨੇ, ਅਸੀਂ ਕਾਂਡਲਾ ਬੰਦਰਗਾਹ 'ਤੇ ਲੈ ਕੇ ਜਾਂਦੇ ਹਾਂ, ਆਲੂ ਵੀ ਜਾਂਦੇ ਨੇ, ਹੋਰ ਬਹੁਤ ਸਾਰਾ ਸਮਾਨ ਜਾਂਦਾ। ਉੱਧਰੋਂ ਫਿਰ ਪਿਆਜ਼ ਵਗੈਰਾ ਜਾਂ ਹੋਰ ਸਮਾਨ ਅਸੀਂ ਲੱਦ ਕੇ ਲੈ ਕੇ ਆਉਂਦੇ। ਤਾਂ ਇੱਕ ਵਾਰ ਜਦੋਂ ਮੈਂ ਗਿਆ ਤਾਂ ਮੇਰੇ ਦਸਵੀਂ ਦੇ ਪੇਪਰ ਦਿੱਤੇ ਹੋਏ ਸੀ। ਮੈਨੂੰ ਇਹ ਸੀ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਅਸੀਂ ਵਾਪਸ ਆ ਜਾਂਗੇ, ਕਿਉਂਕਿ ਗੁਜਰਾਤ ਦੀ ਜਿਹੜੀ ਦੂਰੀ ਆ, ਇੱਕ ਪਾਸਾ ਜਾਣ ਨੂੰ ਕਰੀਬਨ ਕਰੀਬਨ ਚਾਰ ਜਾਂ ਪੰਜ ਦਿਨ ਲੱਗਦੇ ਨੇ ਟਰੱਕ ਦੇ ਉੱਪਰ। ਚਾਰਾਂ ਪੰਜਾਂ ਦਿਨਾਂ ਬਾਅਦ ਤੁਸੀਂ ਵਾਪਸੀ ਕਰ ਦਿੰਦੇ ਹੋ। ਅਤੇ ਜੇ ਮੋਟਾ ਜਿਹਾ ਹਿਸਾਬ ਵੀ ਮੰਨ ਲਈਏ ਵੀ ਨੌਆਂ ਦਸਾਂ ਦਿਨਾਂ ਬਾਅਦ ਤੁਸੀਂ ਵਾਪਸ ਆ ਜਾਂਦੇ।
ਅਸੀਂ ਆਪਣਾ ਜਿਹੜਾ ਮਾਲ ਸੀ ਉਹ ਕਾਂਡਲਾ ਬੰਦਰਗਾਹ 'ਤੇ ਲਾਹ ਦਿੱਤਾ। ਉਸ ਤੋਂ ਬਾਅਦ ਰੱਸੇ ਤਰਪਾਲਾਂ ਇਕੱਠੇ ਕੀਤੇ ਅਤੇ ਟੂਲ ਦੇ ਵਿੱਚ ਰੱਖਤੇ। ਟੂਲ ਬਾਕਸ ਹੁੰਦਾ ਇੱਕ, ਜਿਹੜੇ ਟਰੱਕ ਹੁੰਦੇ ਆ ਉਹਨਾਂ ਦੇ ਉੱਪਰ ਇੱਕ ਬਕਸਾ ਬਣਿਆ ਹੁੰਦਾ, ਉਹਦੇ ਵਿੱਚ ਤੁਸੀਂ ਤਰਪਾਲ, ਰੱਸੇ ਵਗੈਰਾ ਰੱਖ ਦਿੰਦੇ ਹੋ। ਉਸ ਤੋਂ ਬਾਅਦ ਕਈ ਜਗ੍ਹਾ 'ਤੇ ਤੁਹਾਡੇ ਕੋਲੇ ਜੇ ਕੋਈ ਲੋਕ ਵਗੈਰਾ ਹੈ, ਲਾ ਦਿੰਦੇ ਉਹਨੂੰ। ਅਤੇ ਅਸੀਂ ਚਲੋ ਲਾਹ ਕੇ ਮਾਲ ਵਗੈਰਾ ਭਾਵਨਗਰ ਪਹੁੰਚ ਗਏ। ਭਾਵਨਗਰ ਗੁਜਰਾਤ ਦਾ ਇੱਕ ਸ਼ਹਿਰ ਆ। ਉੱਥੇ ਟਰਾਂਸਪੋਰਟਰ ਹੁੰਦੇ ਆ ਜਿਹੜੇ ਕਿ ਦੱਸਦੇ ਆ ਕਿ ਆਹ ਮਾਲ ਪੰਜਾਬ ਨੂੰ ਇਸ ਵੇਲੇ ਇੱਧਰ ਨੂੰ ਜਾਣਾ। ਅਸੀਂ ਸ਼ਾਮ ਜਿਹੇ ਵੇਲੇ ਪਹੁੰਚੇ ਅਤੇ ਜਦੋਂ ਪਹੁੰਚੇ, ਅਚਾਨਕ ਸਾਡੇ ਕੋਲੇ ਖਬਰ ਪਹੁੰਚੀ ਕਿ ਹੜਤਾਲ ਹੋ ਗਈ ਟਰੱਕਾਂ ਵਾਲਿਆਂ ਦੀ, ਟਰਾਂਸਪੋਰਟਰਾਂ ਦੀ। ਜਦੋਂ ਇਹ ਮੈਂ ਅਜਿਹਾ ਸੁਣਿਆ, ਮੈਂ ਕਿਹਾ ਚਲੋ ਇੱਕ ਦੋ ਦਿਨ ਦੀ ਹੜਤਾਲ ਹੋਵੇਗੀ ਅਤੇ ਉੱਧਰੋਂ ਮੇਰਾ ਦਸਵੀਂ ਦਾ ਰਿਜ਼ਲਟ ਆਉਣਾ ਸੀ। ਮੈਨੂੰ ਇੱਕ ਬੜੀ ਉਤਸੁਕਤਾ, ਉਹਨਾਂ ਵੇਲਿਆਂ ਦੇ ਵਿੱਚ ਮੋਬਾਇਲ ਫੋਨ ਵਗੈਰਾ ਨਹੀਂ ਸੀ ਹੁੰਦੇ। ਮੈਂ ਉੱਨੀ ਸੌ ਅਠਾਨਵੇਂ ਨੜਿਨਵੇਂ ਦੀ ਗੱਲ ਕਰਦਾ। ਹੁੰਦੇ ਸੀ ਫੋਨ ਪਰ ਬਹੁਤ ਘੱਟ, ਟਾਵਿਆਂ ਟਾਵਿਆਂ ਘਰਾਂ ਦੇ ਵਿੱਚ ਹੁੰਦੇ ਸੀਗੇ। ਅਤੇ ਅਸੀਂ ਚਲੋ ਰਾਤ ਉਸੇ ਤਰੀਕੇ ਨਾਲ ਕੱਢੀ। ਤਾਂ ਸਾਨੂੰ ਜਿਹੜੀ ਹੜਤਾਲ ਸੀ ਲਗਾਤਾਰ ਵੱਧਦੀ ਗਈ, ਵੱਧਦੀ ਗਈ। ਉੱਥੇ ਸਾਡੇ ਨਾਲ ਹੀ ਇੱਕ ਟਰੱਕ ਖੜ੍ਹਾ ਸੀ, ਉਹਨੂੰ ਡੀ ਗੱਡੀ ਕਹਿ ਨਹੀਂ, ਐਸ ਗੱਡੀ ਕਹਿ ਦਿੰਦੇ ਅਸੀਂ। ਐਸ ਗੱਡੀ ਦਾ ਮਤਲਬ ਉਹਨਾਂ ਗੱਡੀਆਂ ਦੇ ਮੂਹਰੇ ਇੰਜਣ ਹੁੰਦਾ ਸੀਗਾ। ਅੱਜ ਅੱਜ ਕੱਲ੍ਹ ਜਿੰਨੀਆਂ ਵੀ ਗੱਡੀਆਂ ਆਉਂਦੀਆਂ, ਇਹਨਾਂ ਦੇ ਥੱਲੇ ਇੰਜਣ ਹੁੰਦਾ, ਉਸ ਗੱਡੀ ਦੇ ਅੱਗੇ ਇੰਜਣ ਹੁੰਦਾ ਹੈ। ਅਤੇ ਜਿਹੜੀਆਂ ਜੰਮੂ ਕਸ਼ਮੀਰ ਵਗੈਰਾ ਸਟੇਟਾਂ ਨੇ, ਉੱਧਰ ਇਹ ਗੱਡੀਆਂ ਚੱਲਦੀਆਂ ਨੇ, ਕਿਉਂਕਿ ਐਕਸੀਡੈਂਟ ਹੋਣ ਦਾ ਖਤਰਾ ਜ਼ਿਆਦਾ ਰਹਿੰਦਾ ਅਤੇ ਜੇ ਇੰਜਣ ਮੂਹਰੇ ਹੋਊਗਾ, ਨੁਕਸਾਨ ਡਰਾਈਵਰ ਦਾ ਘੱਟ ਹੁੰਦਾ। ਵੈਸੇ ਵੀ ਉਹਨਾਂ ਸਟੇਟਾਂ ਦੇ ਵਿੱਚ ਤੁਸੀਂ ਅੰਡਰਲੋਡ ਹੀ ਚੱਲਣਾ ਹੁੰਦਾ। ਅੰਡਰਲੋਡ ਦਾ ਮਤਲਬ ਵੀ ਤੁਸੀਂ ਜਿੰਨਾ ਸਰਕਾਰ ਨੇ ਨਿਰਧਾਰਿਤ ਕੀਤਾ ਵਜ਼ਨ, ਉਸ ਤੋਂ ਜ਼ਿਆਦਾ ਨਹੀਂ ਪਾ ਸਕਦੇ। ਤਾਂ ਉਸ ਗੱਡੀ 'ਤੇ ਇੱਕ ਡਰਾਈਵਰ ਸੀ। ਇੱਕ ਸ਼ਾਮ ਨੂੰ ਉਹਨੇ ਮੈਨੂੰ ਕਿਹਾ, ਕਹਿੰਦਾ ਕਿ ਮੈਨੂੰ ਇੱਕ ਲਿਮਕਾ ਲਿਆ ਕੇ ਦੇ। ਉਹਨੇ ਮੈਨੂੰ ਪੈਸੇ ਦਿੱਤੇ। ਉਹ ਟੂਲ ਦੇ ਉੱਪਰ ਪਿਆ ਸੀ। ਟੂਲ ਬਾਕਸ ਦਾ ਮਤਲਬ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਗੱਡੀ ਦੇ ਉੱਪਰ ਜਿਹਦੇ 'ਚ ਰੱਸੇ ਵਗੈਰਾ ਰੱਖਦੇ ਆ। ਰਾਤ ਨੂੰ ਇਨਸਾਨ ਸੀ ਜਿਹੜਾ ਕੋਈ ਵੀ, ਉਹ ਉੱਥੇ ਪੈ ਜਾਂਦਾ ਸੀ।
ਤਾਂ ਜਦੋਂ ਉਹਨੇ ਮੈਨੂੰ ਕਿਹਾ, ਮੈਂ ਨਾਲ ਹੀ ਹੋਟਲ ਸੀ, ਉਸ ਤੋਂ ਉਹਨੂੰ ਲਿਮਕਾ ਲਿਆ ਤਾ। ਚੱਲ ਉਹਨੇ ਭਾਈ ਪੀ ਲਿਆ। ਸਵੇਰ ਨੂੰ ਸਾਰੇ ਜਾਣੇ ਉਹਨੂੰ ਆਵਾਜ਼ਾਂ ਦੇ ਰਹੇ ਸੀ ਵੀ ਆ ਜਾ ਭਾਈ, ਤੂੰ ਵੀ ਚਾਹ ਪੀ ਲਾ, ਕਿਉਂਕਿ ਜਦੋਂ ਉੱਠਦੇ ਆ ਸਵੇਰੇ ਡਰਾਈਵਰ ਕੰਡਕਟਰ, ਉਸ ਵੇਲੇ ਇੱਕ ਦੂਜੇ ਨੂੰ ਆਵਾਜ਼ ਦਿੰਦੇ ਆ। ਉਸ ਦਿਨ ਉਹ ਉੱਠਿਆ ਨਾ, ਟੂਲ ਬਾਕਸ ਦੇ ਵਿੱਚ ਹੀ ਪਿਆ, ਧੁੱਪ ਕਾਫੀ ਚੜ੍ਹ ਗਈ। ਅਤੇ ਮੈਂ ਮੈਨੂੰ ਬਾਈ ਕਹਿੰਦਾ ਜਾ ਤੂੰ ਦੇਖ ਵੀ ਉਹ ਉੱਠਦਾ ਕਿਉਂ ਨਹੀਂ ਗਾ ਜਾਂ ਥੱਲੇ ਕਿਉਂ ਨਹੀਂ ਆਇਆ, ਅੱਜ ਚਾਹ ਪੀਣ ਕਿਉਂ ਨਹੀਂ ਆਇਆ। ਮੈਂ ਉੱਪਰ ਚੜ੍ਹਿਆ, ਮੈਂ ਉਹਦੀ ਲੱਤ ਨੂੰ ਜਦੋਂ ਹੱਥ ਨਾਲ ਐਂ ਹਿਲਾਉਣ ਦਾ ਯਤਨ ਕੀਤਾ, ਲੱਤ ਬਿਲਕੁਲ ਆਕੜੀ ਪਈ ਸੀ, ਸਰੀਰ ਬਿਲਕੁਲ ਠੰਡਾ ਹੋਇਆ ਪਿਆ ਸੀ। ਤਾਂ ਮੈਨੂੰ ਲੱਗਿਆ ਵੀ ਇਹ ਹੁਣ ਜਿਉਂਦਾ ਨਹੀਂ। ਮੈਂ ਥੱਲੇ ਆਵਾਜ਼ ਦਿੱਤੀ ਵੀ ਬਾਈ ਇਹ ਤਾਂ ਲੱਗਦਾ ਵੀ ਮਰ ਗਿਆ। ਉਹ ਸਾਰੇ ਜਾਣੇ ਉੱਪਰ ਆਏ, ਜਦੋਂ ਸਾਰਿਆਂ ਨੇ ਮੇਰੀ ਗੱਲ ਸੁਣੀ, ਦੇਖਿਆ, ਸੱਚਮੁੱਚ ਉਸ ਇਨਸਾਨ ਦੀ ਮੌਤ ਹੋ ਚੁੱਕੀ ਸੀਗੀ। ਫਿਰ ਇਹ ਸੀਗਾ ਕਿ ਜੇ ਕੋਈ ਟਰਾਂਸਪੋਰਟਰ ਗੱਡੀ ਚਲਾਉਣ ਦਾ ਯਤਨ ਕਰਦਾ ਸੀ, ਉੱਧਰ ਗੁਜਰਾਤ ਦੇ ਵਿੱਚ ਗੱਡੀ ਨੂੰ ਅੱਗ ਲਾ ਦਿੱਤੀ ਜਾਂਦੀ ਸੀ ਜਾਂ ਉਹਦੇ 'ਤੇ ਹਮਲਾ ਕੀਤਾ ਜਾਂਦਾ ਸੀ ਪੱਥਰਾਂ ਨਾਲ, ਹੋਰਨਾਂ ਤਰੀਕਿਆਂ ਨਾਲ ਰਾਹ ਬੰਦ ਕਰ ਦਿੱਤੇ ਜਾਂਦੇ ਸੀ। ਫਿਰ ਸਾਰੇ ਜਿਹੜੇ ਟਰਾਂਸਪੋਰਟਰ ਸੀ, ਟਰੱਕਾਂ ਵਾਲੇ ਸੀ, ਉਹਨਾਂ ਨੇ ਸੋਚਿਆ ਵੀ ਇਹਦੀ ਲਾਸ਼ ਨੂੰ ਤਾਂ ਹੁਣ ਪਹੁੰਚਾਉਣਾ ਹੀ ਆ। ਉਹ ਅੰਮ੍ਰਿਤਸਰ ਜ਼ਿਲ੍ਹੇ ਦਾ ਸੀ। ਬਾਅਦ 'ਚ ਉਹਦੇ ਕੰਡਕਟਰ ਸੀ ਉਹਦੇ ਨਾਲ ਇੱਕ ਸੈਕਿੰਡ ਹੈ ਸੈਕਿੰਡ ਡਰਾਈਵਰ ਵੀ ਕਹਿ ਦਿੰਦੇ ਅਸੀਂ ਉਹਨੂੰ। ਉਹ ਤੋਂ ਜਦੋਂ ਪੁੱਛਿਆ, ਉਹ ਕਹਿੰਦਾ ਹਾਂ ਵੀ ਇਹਦੇ ਤਿੰਨ ਲੜਕੀਆਂ ਹੀ ਸੀ, ਕੁੜੀਆਂ ਹੀ ਸੀ ਇਹਦੇ ਤਿੰਨ, ਅਤੇ ਵੀ ਲਾਸ਼ ਨੂੰ ਤਾਂ ਪਹੁੰਚਾਉਣਾ ਹੀ ਆ ਕਿਸੇ ਤਰੀਕੇ ਨਾਲ। ਤਾਂ ਫਿਰ ਉੱਥੋਂ ਦੀ ਜਿਹੜੀ ਅਥਾਰਟੀ ਸੀ, ਜਿਵੇਂ ਆਪਣੇ ਡਿਪਟੀ ਕਮਿਸ਼ਨਰ ਹੁੰਦੇ, ਐਸ ਐਸ ਪੀ ਹੁੰਦੇ, ਉਹਨਾਂ ਤੋਂ ਪਹਿਲਾਂ ਲਿਖਵਾਇਆ ਗਿਆ ਵੀ ਜੀ ਅਸੀਂ ਇਸ ਲਾਸ਼ ਨੂੰ ਭੇਜਣਾ। ਤਾਂ ਉਹਨਾਂ ਤੋਂ ਲਿਖਵਾਉਣ ਤੋਂ ਬਾਅਦ ਜਿਹੜੀ ਉਹ ਤਰਪਾਲ ਸੀ, ਉਹਦੇ ਵਿੱਚ ਬਰਫ਼ ਦੀਆਂ ਤਿੰਨ ਸਿੱਲੀਆਂ ਲਿਆਂਦੀਆਂ ਗਈਆਂ। ਬਰਫ਼ ਦੀਆਂ ਤਿੰਨ ਸਿੱਲੀਆਂ ਦੇ ਵਿੱਚ ਉਹਦੀ ਲਾਸ਼ ਨੂੰ ਰੱਖਣ ਤੋਂ ਬਾਅਦ ਉਹਨਾਂ ਦੀ ਉਸੇ ਗੱਡੀ, ਜਿਹੜੀ ਮੈਂ ਇਸ ਗੱਡੀ ਦੀ ਗੱਲ ਕਰਦਾ, ਵਿੱਚ ਜਿਹੜਾ ਉਹਨਾਂ ਦਾ ਸੈਕਿੰਡ ਡਰਾਈਵਰ ਸੀ, ਉਹਦੇ ਰਾਹੀਂ ਉਸ ਲਾਸ਼ ਨੂੰ ਭੇਜਿਆ ਗਿਆ। ਅਸੀਂ ਉਨਾ ਸਮਾਂ ਉੱਥੇ ਹੀ ਰਹੇ। ਪਰ ਇਹ ਮੈਂ ਸਿਰਫ ਇੱਕ ਛੋਟੀ ਜਿਹੀ ਘਟਨਾ ਦੱਸੀ ਆ ਕਿ ਮੈਂ ਆਪਦੀ ਜ਼ਿੰਦਗੀ ਵਿੱਚ ਅਨੇਕਾਂ ਕੰਮ ਕੀਤੇ ਆ, ਪਰ ਮੈਨੂੰ ਸਭ ਤੋਂ ਔਖਾ ਜੇ ਕੋਈ ਕੰਮ ਲੱਗਿਆ ਉਹ ਇਹ ਆ। ਆਪਾਂ ਨੂੰ ਲੱਗਦਾ ਜ਼ਰੂਰ ਆ ਵੀ ਡਰਾਈਵਰੀ ਕੰਮ ਸ਼ਾਇਦ ਸੌਖਾ, ਪਰ ਸਭ ਤੋਂ ਔਖਾ ਕੰਮ ਹੈ। ਇੱਕ ਤਾਂ ਇਹਦੇ 'ਚ ਨੀਂਦਰਾ ਬਹੁਤ ਆ, ਤੁਹਾਨੂੰ ਸਾਰੀ ਸਾਰੀ ਰਾਤ ਜਾਗਣਾ ਪੈਂਦਾ। ਅਸੀਂ ਕਿਤੇ ਬਾਰਾਂ ਇੱਕ ਵਜੇ ਸੌਣਾ, ਚਾਰ ਵਜੇ ਫੇਰ ਉੱਠ ਖੜ੍ਹਨਾ। ਸੌਣ ਦਾ ਬਹੁਤ ਘੱਟ ਸਮਾਂ ਮਿਲਦਾ ਅਤੇ ਚੰਗਾ ਡਰਾਈਵਰ ਉਸੇ ਨੂੰ ਮੰਨਿਆ ਜਾਂਦਾ ਜਿਹੜਾ ਵੱਧ ਤੋਂ ਵੱਧ ਰਾਤਾਂ ਜਾਗਦਾ ਰਹਿ ਸਕੇ, ਜਿਹੜਾ ਵੱਧ ਤੋਂ ਵੱਧ ਅਨੀਂਦਰਾ ਕੱਟ ਸਕੇ ਅਤੇ ਜਲਦੀ ਨਾਲ ਉਸ ਗੱਡੀ ਨੂੰ ਗੁਜਰਾਤ ਤੋਂ ਪੰਜਾਬ ਅਤੇ ਪੰਜਾਬ ਤੋਂ ਗੁਜਰਾਤ ਪਹੁੰਚਾ ਸਕੇ। ਸੋ ਇਹ ਘਟਨਾ ਛੋਟੀ ਜਿਹੀ ਮੈਂ ਦੱਸੀ, ਇਹਦੇ ਨਾਲ ਨਾਲ ਇੱਕ ਹੋਰ ਘਟਨਾ। ਅਸੀਂ ਆਪਦੀ ਰੋਟੀ ਪਾਣੀ ਆਪ ਹੀ ਤਿਆਰ ਕਰਦੇ ਹੁੰਦੇ ਸੀਗੇ। ਤਾਂ ਇੱਕ ਦਿਨ ਉਹ ਫਿਰ ਐਂ ਨਹੀਂ ਸੀ ਕਰਦੇ ਹੁੰਦੇ ਕਿ ਵੀ ਇਕੱਲੇ ਗੱਡੀ ਵਾਲੇ ਨੇ, ਇੱਕ ਗੱਡੀ ਵਾਲੇ ਨੇ, ਸਾਰੇ ਜਣੇ ਇਕੱਠੇ ਬਹਿ ਜਾਣਾ, ਗਾਣੇ ਲਾ ਲੈਣੇ, ਗੱਡੀਆਂ ਖੜ੍ਹੀਆਂ ਹੋਣੀਆਂ, ਉਹਨਾਂ ਦੇ ਥੱਲੇ ਵਾਲੇ ਪਾਸੇ ਪਿਛਲੇ ਪਾਸੇ ਜਿਹੜੀ ਹੁੰਦੀ ਨਾ ਉਹ ਜਗ੍ਹਾ ਹੁੰਦੀ ਆ, ਉੱਥੇ ਤਰਪਾਲ ਵਿਛਾ ਲੈਣੀ, ਬੈਠ ਲੈਣਾ। ਬੈਠਣ ਤੋਂ ਬਾਅਦ ਸਬਜ਼ੀ ਵਗੈਰਾ ਚੀਰ ਲੈਣੀ। ਸਬਜ਼ੀ ਵਗੈਰਾ ਚੀਰਨ ਤੋਂ ਬਾਅਦ ਸਬਜ਼ੀ ਇੱਕ ਜਣੇ ਨੇ ਸਬਜ਼ੀ ਬਣਾ ਲੈਣੀ, ਇੱਕ ਜਣੇ ਨੇ ਆਟਾ ਗੁੰਨ ਲੈਣਾ, ਰੋਟੀਆਂ ਬਣਾ ਲੈਣੀਆਂ। ਤਾਂ ਇੱਕ ਦਿਨ ਮੈਨੂੰ ਆਂਹਦੇ ਜਾ ਤੂੰ ਮਿੱਟੀ ਦਾ ਤੇਲ ਲੈ ਕੇ ਆ। ਭਾਵੇਂ ਕਿ ਮੈਂ ਦਸਵੀਂ ਦੇ ਪੇਪਰ ਦਿੱਤੇ ਹੋਏ ਸੀ, ਤਾਂ ਮੈਂ ਮਿੱਟੀ ਦਾ ਤੇਲ ਲੈਣ ਚਲਿਆ ਗਿਆ। ਮੈਂ ਇੱਕ ਦੁਕਾਨ ਤੋਂ ਦੂਜੀ, ਦੂਜੀ ਤੋਂ ਤੀਜੀ। ਆਪਣੇ ਪੰਜਾਬ ਦੇ ਵਿੱਚ ਜਿਹੜਾ ਉਦੋਂ ਮਿੱਟੀ ਦਾ ਤੇਲ ਵਿਕਦਾ ਹੁੰਦਾ ਸੀ, ਉਹ ਨੀਲਾ ਵਿਕਦਾ ਹੁੰਦਾ ਸੀ, ਕਿਉਂਕਿ ਉਹਦੇ 'ਚ ਨੀਲਾ ਥੋਥਾ ਪਾਇਆ ਹੁੰਦਾ ਸੀ ਬਲੈਕ ਨੂੰ ਰੋਕਣ ਵਾਸਤੇ। ਗੁਜਰਾਤ ਦੇ ਵਿੱਚ ਅਜਿਹਾ ਨਹੀਂ ਸੀ, ਉੱਥੇ ਤੇਲ ਤਾਂ ਮਿਲਦਾ ਸੀ ਮਿੱਟੀ ਦਾ, ਪਰ ਉਹ ਨੀਲਾ ਨਹੀਂ ਸੀ। ਤਾਂ ਮੈਂ ਇੱਕ ਦੁਕਾਨ ਤੋਂ ਦੂਜੀ, ਦੂਜੀ ਤੋਂ ਤੀਜੀ, ਤੀਜੀ ਤੋਂ ਚੌਥੀ ਜਾਵਾਂ ਮਿੱਟੀ ਦਾ ਤੇਲ ਲੈਣ ਵਾਸਤੇ। ਮੈਂ ਉਹਨਾਂ ਨੂੰ ਕਹਾਂ ਮੈਨੂੰ ਮਿੱਟੀ ਦਾ ਤੇਲ ਦੇ ਦਿਓ, ਉਹ ਕਹਿਣ ਮਿੱਟੀ ਦਾ ਤੇਲ ਤਾਂ ਹੈ ਨਹੀਂ, ਕੈਰੋਸੀਨ ਲੈ ਜਾਓ। ਮੈਨੂੰ ਉਦੋਂ ਨਹੀਂ ਸੀ ਪਤਾ ਵੀ ਮਿੱਟੀ ਦੇ ਤੇਲ ਨੂੰ ਹੀ ਕੈਰੋਸੀਨ ਆਖਦੇ ਆ। ਤਾਂ ਮੈਂ ਕਾਫੀ ਦੁਕਾਨਾਂ ਘੁੰਮ ਫਿਰ ਕੇ ਆ ਗਿਆ। ਫਿਰ ਉਹ ਇੱਕ ਹੋਰ ਬੰਦਾ ਸੀ, ਉਹ ਕਹਿੰਦਾ ਲਿਆ ਯਾਰ ਤੈਨੂੰ ਤਾਂ ਮਿਲਿਆ ਨਹੀਂ, ਮੈਂ ਲੈ ਕੇ ਆਉਣਾ। ਤਾਂ ਉੱਧਰ ਲੈਣ ਜਾ ਵੜਿਆ। ਜਦੋਂ ਲੈਣ ਗਿਆ ਉਹ ਲੈ ਆਇਆ, ਕਹਿੰਦਾ ਮੈਂ ਉਹ ਸਾਹਮਣੇ ਦੁਕਾਨ ਤੋਂ ਮਿਲ ਤਾਂ ਗਿਆ। ਮੈਂ ਕਿਹਾ ਮਿੱਟੀ ਦਾ ਤੇਲ ਥੋੜ੍ਹੀ ਆਉਂਦੇ ਸੀ, ਉਹ ਤਾਂ ਕੈਰੋਸੀਨ ਆਉਂਦਾ ਸੀ। ਕਹਿੰਦਾ ਕੈਰੋਸੀਨ ਹੀ ਮਿੱਟੀ ਦਾ ਤੇਲ ਹੁੰਦਾ। ਉਸ ਵੇਲੇ ਮੈਨੂੰ ਪਤਾ ਚੱਲਿਆ ਕਿ ਮਿੱਟੀ ਦੇ ਤੇਲ ਨੂੰ ਕੈਰੋਸੀਨ ਆਖਦੇ ਆ। ਫਿਰ ਚਲੋ ਅਸੀਂ ਖਾਣਾ ਬਣਾਇਆ, ਪਰ ਮੈਂ ਉਸੇ ਤਰੀਕੇ ਨਾਲ ਮੈਨੂੰ ਇੰਨੀ ਉਤਸੁਕਤਾ ਸੀ ਕਿ ਮੈਂ ਆਪਦਾ ਦਸਵੀਂ ਦਾ ਰਿਜ਼ਲਟ ਦੇਖਾਂ ਵੀ ਮੇਰੇ ਕਿੰਨੇ ਕੁ ਨੰਬਰ ਆ ਗਏ। ਮੈਂ ਅੱਠਵੀਂ ਤੱਕ ਹਮੇਸ਼ਾ ਫਸਟ ਪੋਜੀਸ਼ਨ ਦੇ ਵਿੱਚ ਜਮਾਤ ਪਾਸ ਕੀਤੀ। ਨੌਵੀਂ ਜਮਾਤ ਤੋਂ ਬਾਅਦ ਪੜ੍ਹਾਈ ਦੇ ਨਾਲ ਨਾਲ ਅਜਿਹੇ ਕੰਮ ਵੀ ਕਰਨੇ ਪਏ ਜ਼ਿੰਦਗੀ ਚਲਾਉਣ ਦੇ ਲਈ, ਜਿਹਦੇ ਨਾਲ ਉਨੀ ਉਨੇ ਮੈਂ ਨੰਬਰ ਨਾ ਪ੍ਰਾਪਤ ਕਰ ਸਕਿਆ ਜਿੰਨੇ ਮੈਂ ਅੱਠਵੀਂ ਤੱਕ ਪ੍ਰਾਪਤ ਕਰਦਾ ਸੀ। ਇਸ ਗੱਲ ਦਾ ਹਮੇਸ਼ਾ ਮੈਨੂੰ ਆਪਣੇ ਆਪ ਨਾਲ ਗਿਲਾ ਰਹਿੰਦਾ ਸੀ, ਪਰ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ ਸੀ, ਹਾਲਾਤ ਹੀ ਇਹੋ ਜਿਹੇ ਸੀ। ਜ਼ਿੰਦਗੀ ਜਿਉਣ ਦੇ ਲਈ ਵੱਖ ਵੱਖ ਕੰਮ ਕਰਨੇ, ਅਨੇਕਾਂ ਹੀ ਕੰਮ ਕਰਨੇ। ਅੱਜ ਤਾਂ ਮੈਂ ਤੁਹਾਨੂੰ ਸਿਰਫ ਇੱਕ ਕੰਮ ਦਾ ਜ਼ਿਕਰ ਕੀਤਾ, ਦੱਸਿਆ ਥੋੜ੍ਹਾ ਜਿਹਾ। ਇਸ ਸਫ਼ਰ ਦੌਰਾਨ ਅਨੇਕਾਂ ਕਿੱਸੇ ਕਹਾਣੀਆਂ ਮੇਰੇ ਕੋਲ ਪਏ ਨੇ, ਜੁੜੇ ਪਏ ਨੇ, ਜਿਹੜੇ ਮੈਂ ਤੁਹਾਡੇ ਨਾਲ ਵੱਖ-ਵੱਖ ਸਮੇਂ 'ਤੇ ਸਾਂਝੀਆਂ ਕਰਾਂਗਾ। ਕਿ ਇਹ ਜ਼ਿਕਰ ਮੈਂ ਸ਼ਾਇਦ ਨਾ ਵੀ ਕਰਦਾ, ਪਰ ਕਈ ਸਵੈ ਜੀਵਨੀਆਂ ਪੜ੍ਹਨ ਤੋਂ ਬਾਅਦ ਮੈਂ ਮਹਿਸੂਸ ਕੀਤਾ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹਾ ਕੁਝ ਦੱਸਣ ਦੇ ਲਈ ਹੈ ਜਿਸ ਨੂੰ ਸੁਣ ਕੇ ਕਿਸੇ ਨੂੰ ਪ੍ਰੇਰਨਾ ਮਿਲ ਸਕਦੀ ਆ, ਕੋਈ ਟੁੱਟਿਆ ਹੋਇਆ ਇਨਸਾਨ ਜੁੜ ਸਕਦਾ, ਕੋਈ ਪੜ੍ਹਾਈ ਛੱਡ ਚੁੱਕਿਆ ਇਨਸਾਨ ਦੁਬਾਰਾ ਪੜ੍ਹਾਈ ਕਰਨ ਲੱਗ ਸਕਦਾ, ਤਾਂ ਜ਼ਰੂਰ ਤੁਹਾਨੂੰ ਜ਼ਿਕਰ ਕਰਨਾ ਚਾਹੀਦਾ। ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਸਾਡੇ ਕੋਲੇ ਪੈਸਾ ਪੂਸਾ ਕੋਈ ਬਹੁਤਾ ਨਹੀਂ ਸੀ ਹੁੰਦਾ, ਪਰ ਹੌਸਲਾ ਬਹੁਤ ਵੱਡਾ ਸੀ ਵੀ ਕੋਈ ਗੱਲ ਨਹੀਂ, ਹਾਲਾਤ ਜਿਹੋ ਜਿਹੇ ਵੀ ਹੋਣ ਕੰਮ ਕਰ ਲਾਂਗੇ, ਕਮਾ ਕੇ ਖਾ ਲਾਂਗੇ। ਤਾਂ ਇਹ ਹੜਤਾਲ ਜਿਹੜੀ ਚੱਲਦੀ ਚੱਲਦੀ ਸੀ ਥੋੜ੍ਹੇ ਜਿਹੇ ਦਿਨਾਂ ਤੋਂ ਹਰ ਰੋਜ਼ ਵੱਧ ਜਾ ਕਰੇ। ਹਰ ਰੋਜ਼ ਅਸੀਂ ਖਬਰਾਂ ਸ਼ਾਮ ਵੇਲੇ ਵੇਖਿਆ ਕਰੀਏ। ਉੱਥੇ ਟੀ ਵੀ ਲੱਗੇ ਹੁੰਦੇ ਸੀ ਢਾਬਿਆਂ ਦੇ ਬਾਹਰ ਅਤੇ ਅਸੀਂ ਦੇਖਣਾ ਖਬਰਾਂ ਦੇ ਵਿੱਚ, ਕਿਉਂਕਿ ਦਸਵੀਂ ਦੇ ਪੇਪਰ ਦਿੱਤੇ ਹੋਣ ਕਰਕੇ ਮੈਂ ਗੁਜਰਾਤੀ ਦੇ ਵੀ ਕੁਝ ਅੱਖਰ ਸਮਝਦਾ ਹੁੰਦਾ ਸੀ, ਮੈਂ ਦੇਖ ਲੈਂਦਾ ਸੀ ਕਿ ਖਬਰਾਂ ਵਿੱਚ ਕੀ ਆ। ਅੰਗਰੇਜ਼ੀ ਵੀ ਥੋੜ੍ਹੀ ਬਹੁਤ ਸਮਝ ਲੈਂਦਾ ਸੀਗਾ। ਉਹ ਖਬਰਾਂ ਜਾਂ ਤਾਂ ਗੁਜਰਾਤੀ ਵਿੱਚ ਚੱਲਦੀਆਂ ਸੀ ਜਾਂ ਅੰਗਰੇਜ਼ੀ ਵਿੱਚ ਜ਼ਿਆਦਾ ਚੱਲਦੀਆਂ ਹੁੰਦੀਆਂ ਸੀ, ਹਿੰਦੀ ਘੱਟ ਸੀ ਉੱਧਰ, ਤਾਂ ਪਤਾ ਲੱਗ ਜਾਂਦਾ ਹੁੰਦਾ ਸੀਗਾ। ਉਹਨਾਂ ਵੇਲਿਆਂ ਵਿੱਚ ਨਿਊਜ਼ ਚੈਨਲ ਆਏ ਆਏ ਸੀਗੇ ਹਲੇ, ਆਹ ਜਿਹੜੇ ਅੱਜ ਕੱਲ੍ਹ ਦੇ ਨਿਊਜ਼ ਚੈਨਲ ਆ, ਆਜ ਤੱਕ, ਹੋਰ ਐਰਾ ਵਗੈਰਾ। ਤਾਂ ਦੇਖਣ ਤੋਂ ਬਾਅਦ ਹਰ ਰੋਜ਼ ਮੈਂ ਆਸ ਕਰਨੀ ਵੀ ਮੈਂ ਜਾ ਕੇ ਗਿਆਰ੍ਹਵੀਂ ਜਮਾਤ 'ਚ ਹੁਣ ਦਾਖਲਾ ਵੀ ਲੈਣਾ ਹੈ। ਪੜ੍ਹਾਈ ਦਾ ਮੈਨੂੰ ਮੁੱਢ ਤੋਂ ਹੀ ਬਹੁਤ ਸ਼ੌਂਕ ਸੀ, ਬਹੁਤ ਜ਼ਿਆਦਾ, ਅਤੇ ਪੜ੍ਹਾਈ ਕਰਨ ਦੀ ਖਾਤਰ ਮੈਂ ਉਹ ਕਿਹੜਾ ਕੰਮ ਆ ਜਿਹੜਾ ਨਹੀਂ ਕੀਤਾ। ਵੱਖ-ਵੱਖ ਸਮੇਂ 'ਤੇ ਤੁਹਾਨੂੰ ਇਹਦਾ ਮੈਂ ਜ਼ਿਕਰ ਕਰਾਂਗਾ। ਅੱਜ ਸਿਰਫ ਹਲਕੀ ਜਿਹੀ ਇੱਕ ਇੱਕ ਝਲਕ ਦੇ ਦੱਸੀ ਆ ਮੈਂ। ਬਹੁਤਾ ਸਮਾਂ ਬਸ ਇਸੇ ਤਰੀਕੇ ਨਾਲ ਪੜ੍ਹਾਈ ਆਪਦੀ ਨੂੰ ਤੋਰੀ ਰੱਖਣ ਦੇ ਲਈ ਵੱਖ-ਵੱਖ ਕੰਮ ਕਰਨੇ ਪਏ। ਦਿਨ ਦੇ ਵੇਲੇ ਕੰਮ ਕਰਨਾ, ਰਾਤ ਦੇ ਵੇਲੇ ਪੜ੍ਹਾਈ ਕਰਨੀ ਜਾਂ ਸਵੇਰੇ ਸਦੇਹਾਂ ਉੱਠ ਕੇ ਪੜ੍ਹਾਈ ਕਰਨੀ। ਸੋ ਪਰ ਹੌਸਲਾ ਨਹੀਂ ਸੀ ਕਦੇ ਟੁੱਟਣ ਦਿੱਤਾ ਅਤੇ ਨਾ ਨਾ ਹੀ ਕਦੇ ਮਨ ਦੇ ਵਿੱਚ ਅਜਿਹਾ ਵਿਚਾਰ ਲਿਆਂਦਾ ਸੀ ਕਿ ਪੈਸੇ ਦੀ ਤੰਗੀ ਹੈ ਜਾਂ ਕਮੀ ਹੈ। ਕਿਉਂਕਿ ਜਦੋਂ ਮਨੁੱਖ ਕੰਮ ਖੁਦ ਕਰਨ ਲੱਗ ਜਾਂਦਾ, ਆਪਦਾ ਕਮਾਉਣ ਲੱਗ ਜਾਂਦਾ, ਉਹਦੇ 'ਚ ਇੱਕ ਆਤਮ ਵਿਸ਼ਵਾਸ ਆ ਜਾਂਦਾ ਕਿ ਕੋਈ ਗੱਲ ਨਹੀਂ, ਆਪਾਂ ਕਮਾ ਲਾਂਗੇ ਅਤੇ ਖਾ ਲਾਂਗੇ। ਸੋ ਇਸੇ ਤਰੀਕੇ ਨਾਲ ਅਸੀਂ ਫਿਰ ਪੰਦਰਾਂ ਦਿਨਾਂ ਬਾਅਦ ਇਹ ਹੜਤਾਲ ਸੀ ਜਿਹੜੀ ਖਤਮ ਹੋਈ। ਮੈਨੂੰ ਬੜੀ ਉਤਸੁਕਤਾ ਸੀ ਵੀ ਮੈਂ ਕਦ ਪੰਜਾਬ ਜਾਵਾਂ। ਤਾਂ ਪੰਜਾਬ ਆਏ, ਮੈਨੂੰ ਆਪਦੀ ਪੋਜੀਸ਼ਨ ਫਸਟ ਦੀ ਉਮੀਦ ਸੀ। ਤਾਂ ਉਸ ਵੇਲੇ ਮੇਰੇ ਚੁਰੰਜਾ ਫੀਸਦੀ ਅੰਕ ਆਏ, ਜਿਸ ਦੀ ਮੈਨੂੰ ਬਿਲਕੁਲ ਉਮੀਦ ਨਹੀਂ ਸੀ। ਪਰ ਉਹਨਾਂ ਵੇਲਿਆਂ ਵਿੱਚ ਨੰਬਰ ਜਿਹੜੇ ਚੁਰੰਜਾ ਫੀਸਦੀ ਸੀ, ਉਹ ਵੀ ਆਪਦੇ ਹੀ ਹੁੰਦੇ ਸੀਗੇ। ਅੱਜ ਕੱਲ੍ਹ ਦੀ ਤਰ੍ਹਾਂ ਨਹੀਂ ਕਿ ਨੰਬਰ ਤਾਂ ਭਾਵੇਂ ਨੱਬੇ ਫੀਸਦੀ ਆ ਗਏ ਅਤੇ ਉਹਨੂੰ ਗ੍ਰਾਮਰ ਦੇ ਰੂਲ ਨਹੀਂ ਪਤਾ ਹੋਣਗੇ, ਇਹ ਨਹੀਂ ਪਤਾ ਹੋਊਗਾ ਕਿ ਮੈਥ ਕਿਵੇਂ ਕਰੀਦਾ ਜਾਂ ਸਾਇੰਸ ਦੇ ਵਿੱਚ ਕੀ ਆ। ਉਹਨਾਂ ਵੇਲਿਆਂ ਦੀ ਜਿਹੜੀ ਪੜ੍ਹਾਈ ਹੁੰਦੀ ਸੀ ਉਹ ਆਪਣੀ ਹੁੰਦੀ ਸੀ ਅਤੇ ਉਹਨਾਂ ਵੇਲਿਆਂ ਵਿੱਚ ਜਿਹੜੀ ਮਾਰਕਿੰਗ ਹੁੰਦੀ ਸੀ, ਪੇਪਰ ਚੈੱਕ ਕਰਨ ਦੀ ਵਿਧੀ ਹੁੰਦੀ ਸੀ, ਬਹੁਤ ਸਖਤ ਹੁੰਦੀ ਸੀ। ਹੌਲੀ ਹੌਲੀ ਇਹ ਵਿਧੀ ਢਿੱਲੀ ਪੈਂਦੀ ਗਈ। ਅੱਜ ਕੱਲ੍ਹ ਬੱਚੇ ਦੇ ਪ੍ਰਤੀਸ਼ਤ ਤਾਂ ਹੋ ਸਕਦਾ ਬਹੁਤ ਹੋਵੇ, ਪਰ ਉਹਦੇ ਪੱਲੇ ਵਿਵਹਾਰਕ ਗਿਆਨ ਕਿੰਨਾ ਕੁ, ਇਹ ਨਹੀਂ ਆਪਾਂ ਨਿਰਣਾ ਕਰ ਸਕਦੇ। ਸੋ ਇਹ ਸੀ ਅੱਜ ਦੀ ਕਹਾਣੀ ਇਹ ਕਿ ਕਿਵੇਂ ਅਸੀਂ ਜ਼ਿਆਦਾਤਰ ਆਪਣਾ ਸਮਾਂ ਪੰਜਾਬ ਤੋਂ ਗੁਜਰਾਤ ਜਾਂਦੇ ਸੀ, ਰਸਤੇ ਵਿੱਚ ਰਾਜਸਥਾਨ ਆਉਣਾ। ਰਾਜਸਥਾਨ ਇੰਨਾ ਵੱਡਾ ਕਿ ਦੂਰ ਦੂਰ ਤੱਕ ਦੋ ਦੋ ਸੌ ਕਿਲੋਮੀਟਰ ਤੱਕ ਕੋਈ ਪਿੰਡ ਨਹੀਂ ਆਉਂਦਾ ਗਾ, ਸਿਰਫ ਰੇਤ ਦੇ ਟਿੱਬੇ ਟਿੱਬੇ ਦਿਖਾਈ ਦਿੰਦੇ ਨੇ। ਤਾਂ ਇਹ ਚੀਜ਼ਾਂ ਬਹੁਤ ਸਾਰੀਆਂ ਕਹਾਣੀਆਂ ਮੇਰੇ ਮਨ ਦੇ ਵਿੱਚ ਅਜਿਹੀਆਂ ਪਈਆਂ, ਜਿਹੜੀਆਂ ਵਕਤ ਆਉਣ 'ਤੇ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ। ਹੌਲੀ ਹੌਲੀ ਆਪਣੇ ਅਤੀਤ ਦੇ ਕੁਝ ਅਜਿਹੇ ਅਣਕਹੇ ਕਿੱਸੇ, ਅਤੇ ਜੇਕਰ ਮੈਂ ਉਸ ਵੇਲੇ ਇਹ ਕੰਮ ਨਾ ਕਰਦਾ ਤਾਂ ਸ਼ਾਇਦ ਮੈਂ ਅੱਜ ਜਿਸ ਪੋਜੀਸ਼ਨ 'ਤੇ ਹਾਂ ਪੰਜਾਬੀ ਮਾਸਟਰ ਲੱਗਣ ਵਾਲੀ 'ਤੇ ਸ਼ਾਇਦ ਮੈਂ ਨਾ ਪਹੁੰਚ ਪਾਉਂਦਾ ਅਤੇ ਮੇਰੀ ਜ਼ਿੰਦਗੀ ਉਸੇ ਤਰੀਕੇ ਨਾਲ ਚੱਲਦੀ ਰਹਿੰਦੀ। ਇੱਕ ਗੱਲ ਮੈਂ ਹੋਰ ਦੇਖ ਲਈ ਸੀ, ਸਿੱਟਾ ਕੱਢ ਲਈ ਸੀ ਕੰਮ ਕਰਦਿਆਂ ਕਰਦਿਆਂ ਸਮਾਂ, ਕਿ ਇੱਕ ਦੋ ਦਿਨ ਤਾਂ ਕੰਮ ਹਰ ਇੱਕ ਮਨੁੱਖ ਕਰ ਲੈਂਦਾ, ਪਰ ਮੈਂ ਮਹਿਸੂਸ ਕੀਤਾ ਵੀ ਸਾਰੀ ਜ਼ਿੰਦਗੀ ਤਾਂ ਮੈਥੋਂ ਇਹ ਕੰਮ ਹੋਣੇ ਨਹੀਂ ਗੇ। ਸਖਤ ਕੰਮ ਆ ਜਿਹੜੇ, ਫਰਜ਼ ਕਰੋ ਮਿਸਤਰੀ ਨਾਲ ਕੰਮ ਕਰਨਾ ਜਾਂ ਹੋਰ ਕੋਈ ਕੰਮ ਕਰਨਾ, ਵੀ ਸਾਰੀ ਜ਼ਿੰਦਗੀ ਨਹੀਂ ਮੈਂ ਇਹ ਕੰਮ ਕਰ ਸਕਦਾ। ਇਸ ਲਈ ਮੈਂ ਸੋਚਿਆ ਕਿ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਜੋ ਵੀ ਕੰਮ ਕਰਨਾ ਪਿਆ ਕਰਾਂਗੇ, ਪਰ ਪੜ੍ਹਾਈ ਨਹੀਂ ਛੱਡਾਂਗੇ। ਪੜ੍ਹਾਈ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਲੈ ਜਾਂਦੀ ਆ। ਅੱਜ ਕੱਲ੍ਹ ਲੋਕਾਂ ਦੀ ਉਤਸੁਕਤਾ, ਰੁਝਾਨ ਪੜ੍ਹਾਈ 'ਚ ਘੱਟ ਆ, ਪਰ ਪੜ੍ਹਾਈ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਲੈ ਜਾਂਦੀ ਆ, ਪਹੁੰਚਾ ਦਿੰਦੀ ਆ। ਇਸ ਕਰਕੇ ਆਪਣਾ ਪੂਰਾ ਧਿਆਨ ਆਪਣੀ ਪੜ੍ਹਾਈ ਵੱਲ ਲਗਾਉਣਾ ਚਾਹੀਦਾ, ਆਪਣੀ ਮਿਹਨਤ ਕਰਨੀ ਚਾਹੀਦੀ ਆ। ਸਤਿ ਸ਼੍ਰੀ ਅਕਾਲ। ਅੱਜ ਨਾ ਮਿਲੂਗੀ ਸਫਲਤਾ, ਕੱਲ੍ਹ ਨੂੰ ਮਿਲ ਜਾਵੇਗੀ, ਜ਼ਰੂਰ ਮਿਲੇਗੀ। ਅਜਿਹਾ ਨਹੀਂ ਹੋ ਸਕਦਾ ਵੀ ਤੁਹਾਨੂੰ ਸਫਲਤਾ ਨਾ ਮਿਲੇ। ਸੋ ਮੈਂ ਹੁਣ ਲਗਭਗ ਪਹੁੰਚ ਗਿਆ ਸਕੂਲ। ਸਤਿ ਸ਼੍ਰੀ ਅਕਾਲ ਜੀ। ਲੈ ਆਹ ਗੋਸ਼ਾ ਕਹਿੰਦਾ ਮੇਰੀ ਵੀਡੀਓ ਬਣਾ ਦੇ। ਬਹੁਤ ਕੰਮ ਕਰਦਾ ਗੋਸ਼ਾ ਸਾਰੀ ਦਿਹਾੜੀ। ਆਹ ਵੇਖੋ ਪੱਤੇ ਵਿਚਾਰਾ ਕਿਵੇਂ ਇਕੱਠੇ ਕਰੀ ਜਾਂਦਾ, ਕਿਉਂਕਿ ਕੱਲ੍ਹ ਹਨੇਰੀ ਆਈ ਸੀਗੀ ਅਤੇ ਉਹਦੇ ਨਾਲ ਪੱਤੇ ਡਿੱਗਦੇ ਬਹੁਤ ਆ। ਇਸ ਰੁੱਤੇ ਨਾ ਸਾਡੇ ਸਕੂਲ ਦੇ ਵਿੱਚ ਇੱਕ ਤਾਂ ਦਰਖਤ ਬਹੁਤ ਜ਼ਿਆਦਾ, ਇੰਨੇ ਦਰਖਤ ਕਿਸੇ ਸਕੂਲ ਵਿੱਚ ਨਹੀਂ ਹੋਣਗੇ ਜਿੰਨੇ ਸਾਡੇ ਸਕੂਲ ਵਿੱਚ ਆ। ਅਤੇ ਚੱਲ ਅੱਜ ਆਪਾਂ ਗੋਸ਼ੇ ਦੀ ਵੀ ਵੀਡੀਓ ਬਣਾਤੀ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।